ਆਏ ਸੀ। ਜੋ ਤੁਰ ਲਿਖਿਆ ਲੇਖ ਸੇ ਕਰਮ ਕਮਾਏ ਸੀ। ਜਾਂ ਹੋਵੇ ਖਸਮ ਦਿਆਲ ਤਾਂ ਮਹਿਲ ਘਰ ਪਾਏ ਸੀ। ਸੋ ਪ੍ਰਭ ਮੇਰਾ ਅਤਿ ਵੱਡਾ ਗੁਰਮੁਖ ਮਲਾਏ ਸੀ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਸਭ ਏਕ ਹੈ ਸਦ ਹੀ ਰਹੈ ਹਜ਼ੂਰ। ਨਾਨਕ ਹੁਕਮ ਨ ਮੰਨਈ ਤਾ ਘਰ ਹੀ ਅੰਦਰ ਦੂਰ। ਹੁਕਮ ਵਿੱਚ ਨਾ ਮਨਾਈ ਸੀ ਜਿਨ ਕੋ ਨਦਰ ਕਰੇ। ਹੁਕਮ ਮਨ ਸੁਖ ਪਾਇਆ ਪ੍ਰੇਮ ਸੁਹਾਗਣ ਹੋਏ। ਮਹੱਲਾ ਤੀਜਾ। ਰੈਣ ਸਬਾਈ ਜਲ ਮੁਈ ਕੰਤਨ ਲਾਇਓ ਭਾਉ। ਨਾਨਕ ਸੁਖ ਵਸਨ ਸੁਹਾਗਣੀ ਜਿਨ ਪਿਆਰਾ ਪੁਰਖ ਰਰਾਉ। ਪਉੜੀ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਉਪਾਇ ਕਿਤੇ ਨਾ ਪਾਈਏ ਹਰ ਕਰਮ ਵਿਧਾਤਾ। ਗੁਰ ਸ਼ਬਦੀ ਹਰ ਮਨ ਵਸੇ ਹਰ ਸਹਿਜੇ ਜਾਤਾ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰ ਨਾਤਾ। ਵੱਡੀ ਵਡਿਆਈ ਵੱਡੇ ਕੀ ਗੁਰਮੁਖ ਬੋਲਾਤਾ। ਸ਼ਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ ਜੇ ਪਈਆਂ ਹੀ ਛੱਡ ਜਾਏ। ਇਸ ਨੂੰ ਕੂੜ ਬੋਲ ਕੇ ਖਵਾਲਿਆ ਜੇ ਚਲਦਿਆਂ ਨਾਲ ਨਾ ਜਾਏ। ਕਾਇਆ ਮਿੱਟੀ ਅੰਗ ਹੈ ਪਉਣੇ ਪੁੱਛੋ ਜਾਏ। ਹਉ ਤਾਂ ਮਾਇਆ ਮੋਹਿਆ ਫਿਰ ਫਿਰ ਆਵਾ ਜਾਏ। ਨਾਨਕ ਹੁਕਮ ਨ ਜਾਤੋ ਖਸਮ ਕਾ ਜੇ ਰਹਾ ਸੱਚ ਸਮਾਏ। ਮਹੱਲਾ ਤੀਜਾ। ਏਕੋ ਨਿਹਚਲ ਨਾਮ ਧਨ ਹੋਰ ਧਨ ਆਵੇ ਜਾਏ। ਇਹ ਕਰ ਜੋ ਨ ਸਕਈ ਨਾ ਉਚੱਕਾ ਲੈ ਜਾਏ। ਇਹ ਹਰ ਤਨ ਜੀਏ ਸੇਤੀ ਰਵ ਰਿਆ ਜੀਏ ਨਾ ਲੈ ਜਾਏ। ਪੂਰੇ ਗੁਰ ਤੇ ਪਾਈਐ ਮਨਮੁਖ ਭੁਲੇ ਨ ਪਾਏ। ਧੰਨ ਵਾਪਾਰੀ ਨਾਨਕਾ ਜਿਨ ਨਾਮ ਧਨ ਖਟਿਆ ਆਏ। ਪਉੜੀ। ਮੇਰਾ ਸਾਹਿਬ ਅਤਿ ਵੱਡਾ ਸਚ ਗਹਿਰ ਗੰਭੀਰਾ। ਸਭ ਜਗਤ ਤਿਸ ਕੇ ਵਸ ਹੈ ਸਭ ਤਿਸ ਕਾ ਚੀਰਾ।
ਗੁਰ ਪ੍ਰਸਾਦੀ ਪਾਈਏ ਨਿਹਚਲ ਧਨ ਧੀਰਾ। ਕਿਰਪਾ ਤੇ ਹਰ ਮਨ ਵਸੇ ਭੇਟੇ ਗੁਰ ਸੂਰਾ। ਗੁਣਵੰਤੀ ਸਲਾਹਿਆ ਸਦਾ ਥਿਰ ਨਿਹਚਲ ਹਰ ਪੂਰਾ।
ਸਤਿਨਾਮ।
ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨਾਂ ਦਾ ਜੀਵਿਆ ਜੋ ਹਰ ਸੁਖ ਪਰਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਈ।
ਕਿਰਪਾ ਕਰੋ ਵਾਹਿਗੁਰੂ ਨਾਨਕ ਪੰਜਵੀਂ ਪਾਤਸ਼ਾਹ।
ਮਨਮੁਖ ਅਗਿਆਨੀ ਮਾਇਆ ਮੋਹ ਵਿਆਪੈ, ਤਿਨ ਬੂਝ ਨ ਕਾਈ ਪਾਈ।
ਦੁੱਖ ਸੁੱਖ ਦੋ ਬੱਚੇ।
ਹਲਤ ਪਲਤ ਹੋਏ ਸੁਖ ਨਾ ਪਾਵਹਿ, ਅੰਤ ਗਏ ਪਛਤਾਇ। ਗੁਰ ਪ੍ਰਸਾਦੀ ਕੋ ਨਾਮ ਧਿਆਇ, ਤਿਸ ਹਉਮੈ ਵਿੱਚੋਂ ਜਾਇ। ਨਾਨਕ ਜਿਸ ਪੂਰਬ ਹੋਵੇ ਲਿਖਿਆ, ਸੋ ਗੁਰ ਚਰਨੀ ਆਏ ਪਾਇ। ਮਹੱਲਾ ਤੀਜਾ। ਮਨਮੁਖ ਊਧਾ ਕੌਲ ਹੈ, ਨਾ ਤਿਸ ਭਗਤਨ ਨਾਉ। ਸ਼ਕਤੀ ਅੰਦਰ ਵਰਤਦਾ, ਕੋੜ ਤਿਸ ਕਾ ਹੈ ਉਪਾਉ। ਤਿਸ ਕਾ ਅੰਦਰ ਚਿਤ ਨ ਭਿਜਈ, ਮੁਕਤੀ ਕਾਇਆ ਲਾਉ। ਕੋਈ ਧਰਮ ਲਾਏ ਨਾ ਰਲਨ, ਉਨ ਅੰਦਰ ਕੂੜ ਸੁਆਉ। ਨਾਨਕ ਕਰਤੇ ਮੰਤ ਬਣਾਈ,
ਸਤਿਨਾਮ।
ਮਨ ਕੂੜ ਬੋਲ ਬੋਲ ਡੁਬੇ। ਗੁਰਮੁਖ ਤਰੇ ਜਪ ਹਰ ਨਾਉ। ਪੌੜੀ। ਬਿਨ ਬੂਝੇ ਵੱਟਾ ਫੇਰ ਪਿਆ ਫਿਰ ਆਵੇ ਜਾਇ। ਸਤਿਗੁਰ ਕੀ ਸੇਵਾ ਨ ਕੀਤੀਆਂ ਅੰਤ ਗਿਆ ਪਛਤਾਇ। ਆਪਣੀ ਕਿਰਪਾ ਕਰੇ ਗੁਰ ਪਾਈਏ ਵਿੱਚੋਂ ਆਪ ਗਵਾਈ। ਤ੍ਰਿਸ਼ਨਾ ਭੁੱਖ ਵਿੱਚੋਂ ਉਤਰੇ ਸੁਖ ਵਸੇ ਮਨ ਆਈ। ਸਦਾ ਸਦਾ ਸਲਾਹੀਐ ਹਿਰਦੇ ਲਿਵ ਲਾਈ। ਸ਼ਲੋਕ ਮਹੱਲਾ ਤੀਜਾ। ਜਿਸ ਸਤਿਗੁਰ ਸੇਵੇ ਆਪਣਾ, ਤਿਸਨੂੰ ਪੂਜੇ ਸਭ ਕੋਏ। ਸਭਨਾ ਪਾਵਾਂ ਸਿਰ ਪਾਉ ਹੈ, ਹਰਿ ਨਾਮ ਪ੍ਰਾਪਤ ਹੋਏ। ਅੰਤਰ ਸ਼ੀਤਲ ਸ਼ਾਂਤ ਵਸੈ, ਜਪ ਹਿਰਦੇ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵੇ ਗੁਣੀ ਨਿਧਾਨ।
ਹਰ ਸੁਖ ਦਾਤਾ ਮਨ ਵਸੇ, ਹਉਮੈ ਜਾਏ ਗੁਮਾਨ। ਨਾਨਕ ਨਦਰੀ ਪਾਈਐ, ਤਉ ਅੰਤਨ ਲਾਗੇ ਧਿਆਨ। ਪੌੜੀ। ਸਤ ਸੰਤੋਖ ਸਭ ਸੱਚ ਹੈ, ਗੁਰਮੁਖ ਪਵਿੱਤਾ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਿਜੇ ਜਿੱਤਾ। ਤੈ ਜੋਤ ਪ੍ਰਗਾਸ ਆਨੰਦ ਰਸ ਅਗਿਆਨ ਗਵਿੱਤਾ। ਅੰਦਨ ਹਰ ਕੇ ਗੁਣ ਰਵੇ, ਗੁਣ ਪ੍ਰਗਟ ਕੀਤਾ। ਸਭਨਾ ਦਾਤਾ ਏਕ ਹੈ, ਏਕੋ ਹਰ ਮਿੱਤਾ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਨਿੰਦੇ ਸੋ ਬ੍ਰਾਹਮਣ ਕਹੀਏ, ਜੇ ਅੰਦਨ ਹਰ ਲਿਵ ਲਾਇ। ਸਤਿਗੁਰ ਪੁੱਛੇ ਸਤ ਸੰਜਮ ਕਮਾਵੈ, ਹਉਮੈ ਰੋਗ ਤਿਸ ਜਾਇ। ਹਰ ਗੁਣ ਗਾਵੇ ਹਰਿ ਗੁਣ ਗੁਣ ਸੰਗ੍ਰਹਿ, ਜੋਤੀ ਜੋਤ ਮਿਲਾਇ। ਇਹ ਜੁਗ ਮੈਂ ਕੋ ਵਿਰਲਾ ਬ੍ਰਹਮ ਗਿਆਨੀ, ਜੇ ਹਉਮੈ ਵੇੜ ਸਮਾਇ। ਨਾਨਕ ਤਿਸਨੂੰ ਮਿਲਿਆ ਸਦਾ ਸੁਖ ਪਾਈਏ, ਜੇ ਅੰਦਨ ਹਰ ਨਾਮ ਧਿਆਏ। ਮਹੱਲਾ ਤੀਜਾ। ਅੰਤਰ ਕਪਟ ਮਨਮੁਖ ਅਗਿਆਨੀ, ਰਸਨਾ ਝੂਠ ਬੁਲਾਏ। ਕਪਟ ਕੀਤੇ ਹਰ ਪੁਰਖ ਨ ਭੀਜੈ, ਨਿਤ ਵੇਖੇ ਸੁਣੇ ਸੁਭਾਇ। ਦੂਜੇ ਭਾਏ ਜਾਏ ਜਗ ਪਰਬੁੱਧੇ, ਬਿਖ ਮਾਇਆ ਮੋਹ ਸਵਾਇ। ਹੇਤ ਕਮਾਣੇ ਸਦਾ ਦੁਖ ਪਾਵੇ, ਜੰਮੇ ਮਰੇ ਫਿਰ ਆਵੇ ਜਾਏ। ਸਹਸਾ ਮੂਲ ਨ ਚੁਕਾਈ, ਵਿੱਚ ਵਿਸ਼ਟਾ ਪਚੇ ਪਚਾਇ। ਜਿਸ ਨੂੰ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਨਾਇ। ਹਰ ਨਾਮ ਧਿਆਵੈ, ਹਰ ਨਾਮੋ ਗਾਵੈ, ਹਰ ਨਾਮੋ ਅੰਤ ਛਡਾਏ। ਪੌੜੀ। ਜਿਨਾ ਹੁਕਮ ਮਨਾਇ ਤੇ ਪੂਰੇ ਸੰਸਾਰ, ਸਾਹਿਬ ਸੇਵਨ ਆਪਣਾ ਪੂਰੇ ਸ਼ਬਦ ਵਿਚਾਰ। ਹਰ ਕੀ ਸੇਵਾ ਚਾਕਰੀ, ਸੱਚੇ ਸ਼ਬਦ ਪਿਆਰ। ਹਰ ਕਾ ਮੈਲ ਤਿਨੀ ਪਾਇਆ, ਜਿਨ ਹਉਮੈ ਵਿੱਚ ਹੁਮਾ। ਨਾਨਕ ਗੁਰਮੁਖ ਮਿਲ ਰਹੇ, ਜਪ ਹਰ ਨਾਮਾ ਉਰ ਧਾਰ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਧਿਆਨ ਸਹਿ ਤੁਮ ਉਪਜੈ, ਸਚ ਨਾਮ ਚਿਤ ਲਾਇਆ। ਗੁਰਮੁਖੀ ਅੰਤਾਂ ਦੇ ਰੰਗ ਰਾਤਾ, ਹਰ ਕਾ ਨਾਮ ਮਨ ਭਾਇਆ। ਗੁਰਮੁਖ ਹਰ ਵੇਖੈ, ਗੁਰਮੁਖ ਹਰ ਬੋਲੈ, ਗੁਰਮੁਖ ਹਰ ਸਹਿਜ ਰੰਗ ਲਾਇਆ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੇ, ਤਿਮਰ ਗਿਆਨ ਅੰਧੇਰ ਚੁਕਾਇਆ। ਜਿਸਨੂੰ ਕਰਮ ਹੋਵੇ ਤੁਰ ਪੂਰਾ, ਤਿਨ ਗੁਰਮੁਖ ਹਰ ਨਾਮ ਧਿਆਇਆ। ਮਹੱਲਾ ਤੀਜਾ।
ਸਤਿਗੁਰ ਜਿਨਾ ਨ ਸੇਵਿਓ, ਸ਼ਬਦ ਨ ਲਗੋ ਪਿਆਰ। ਸੱਜੇ ਨਾਮ ਨਾ ਧਿਆਇਆ, ਕਿਤ ਆਇਆ ਸੰਸਾਰ। ਫਿਰ ਫਿਰ ਜੂਨੀ ਪਾਈਐ, ਵਿਸਟਾ ਸਦਾ ਖੁਆਰ। ਕੂੜੇ ਲਾਲਚ ਲੱਗਿਆ, ਨਾਮ ਰਵਾ ਨ ਪਾ। ਨਾਨਕ ਗੁਰਮੁਖ ਉਬਰੇ, ਜੇ ਹਰ ਮੇਲੇ ਕਰਤਾਰ। ਪੌੜੀ। ਭਗਤ ਸੱਚੇ ਦਰ ਸੋਂਦੇ, ਸੱਚੇ ਸ਼ਬਦ ਰਹਾਇ। ਹਰ ਕੀ ਪ੍ਰੀਤ ਤਿਨ ਊਪਜੀ, ਹਰ ਪ੍ਰੇਮ ਕਸਾਇ। ਹਰ ਰੰਗ ਰਹੈ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਸਫਲ ਜਨਮ ਜਿਨ ਗੁਰਮੁਖ ਜਾਤਾ, ਹਰ ਜੀਉ ਹਿਰਦੇ ਵਸਾਇ। ਬਾਜ ਗੁਰੂ ਫਿਰੇ ਪ੍ਰਹਲਾਦੀ, ਦੂਜੇ ਭਾਏ ਖੁਆਏ। ਸ਼ਲੋਕ ਮਹੱਲਾ ਤੀਜਾ। ਕਲਯੁਗ ਮੈਂ ਨਾਮ ਨਿਧਾਨ ਭਗਤੀ ਖੱਟਿਆ, ਹਰਿ ਉਤਮ ਪਦ ਪਾਇਆ। ਸਤਿਗੁਰ ਸੇਵ ਨਾਮ ਮਨ ਵਸਾਇਆ, ਅੰਦਨ ਨਾਮ ਧਿਆਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਬਹੁ ਜਲਾਇਆ। ਆਪ ਤਰਿਆ ਕੁਲ ਜਗਤ ਤਰਾਇਆ, ਧਨ ਜਨੇ ਦੀ ਮਾਇਆ। ਐਸਾ ਸਤਿਗੁਰ ਸੋਈ ਪਾਏ, ਜੇ ਤੁਰ ਮਸਤਕ ਹਰ ਲੇਖ ਪਾਇਆ। ਜਨ ਨਾਨਕ ਬਲਹਾਰੀ ਗੁਰ ਆਪਣੇ ਵਿਟੋ, ਜਿਨ ਭਰਮ ਭੂਲਾ ਮਾਰਗ ਪਾਇਆ। ਮਹੱਲਾ ਤੀਜਾ। ਤੈ ਗੁਰ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚੈ। ਪੰਡਤ ਭੁਲ ਭੁਲ ਮਾਇਆ ਵੇਖੇ, ਦਿਖੈ ਕਨੇ ਕੇ ਆਲ ਚੜਾਇਆ। ਦੂਜੇ ਭੈ ਪੜੇ ਨਿਤ ਵਿਖਿਆ, ਨਾਉ ਦਇ ਖੁਆਇਆ। ਜੋਗੀ ਜੰਗਮ ਸੰਨਿਆਸੀ ਭੁੱਲੇ, ਉਹਨਾਂ ਹੰਕਾਰ ਬਹੁ ਗਰਭ ਵਧਾਇਆ। ਸਾਧਨ ਭੋਜਨ ਨਾ ਲਹਿ ਸਤ ਭਿਖਿਆ, ਮਨਠ ਜਨਮ ਗਵਾਇਆ। ਏਤੜਿਆਂ ਵਿੱਚੋਂ ਸੋ ਜਨ ਸੰਦਾ, ਜਿਨ ਗੁਰਮੁਖ ਨਾਮ ਧਿਆਇਆ। ਜਨ ਨਾਨਕ ਕਿਸ ਨੂੰ ਆਖ ਸੁਣਾਈਏ, ਜਾਂ ਕਰਦੇ ਸਭ ਕਰਾਇਆ। ਪੌੜੀ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਇਹ ਜਮ ਕੀ ਸਰਕਾਰ ਹੈ, ਇਨ੍ਹਾਂ ਉੱਪਰ ਜਮ ਕਾ ਡੰਡ ਕਰਾਰ। ਮਨਮੁਖ ਜਮ ਮਗ ਪਾਈਐ, ਜਿਨ ਦੂਜਾ ਭਾਉ ਪਿਆਰ। ਜਮਪੁਰ ਬੱਧੇ ਮਾਰੀਅਨ, ਕੋ ਸੁਣੇ ਨਾ ਪੂਕਾਰ। ਜਿਸ ਨੂੰ ਕਿਰਪਾ ਕਰੇ ਤਿਸ ਗੁਰ ਮਿਲੇ ਗੁਰਮੁਖ ਨਿਸਤਾਰਾ।
ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹ ਹੋਣੀ, ਮਨਮੁਖਾਂ ਨੂੰ ਗਈ ਖਾ। ਜੋ ਮੋਹਿ ਦੂਜੇ ਚਿਤ ਲਾਇ ਦੇ, ਤਿਨਾ ਵਿਆਪ ਲਈ ਲਪਟਾਇ। ਗੁਰ ਕੇ ਸ਼ਬਦ ਪ੍ਰਜਾਲੀਏ, ਤਾਂ ਇਹ ਵਿੱਚੋਂ ਜਾਇ। ਤਨ ਮਨ ਹੋਵੇ ਉਜਲ, ਨਾਮ ਵਸੇ ਗੁਣ ਆਇ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਮਹੱਲਾ ਤੀਜਾ। ਇਹ ਮਨ ਕੇਤੜਿਆ ਜੁਗ ਪਰਮਿਆ, ਥਿਰ ਰਹੇ ਨ ਆਵੇ ਜਾਏ। ਹਰ ਭਾਣਾ ਤਾਂ ਪਰਮਾਇਨ, ਕਰ ਪਰਪੰਚ ਖੇਲ ਉਪਾਇ। ਜਾਂ ਹਰ ਬਖਸ਼ੇ ਤਾਂ ਗੁਰ ਮਿਲੇ, ਅਤਰ ਰਹਿ ਸਮਾਇ। ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਛ ਮਰੇ ਨ ਜਾਏ। ਪੌੜੀ। ਕਾਇਆ ਕੋਟਿ ਅਪਾਰ ਹੈ ਮਿਲਨਾ ਸੰਜੋਗੀ। ਕਾਇਆ ਅੰਦਰ ਆਪ ਵਸ ਰਿਆ, ਆਪੇ ਰਸ ਭੋਗੀ। ਆਪ ਅਤੀਤ ਲਿਪਤ ਹੈ ਨਿਰਜੋਗ ਹਰ ਜੋਗੀ। ਜੋ ਸੁਭਾਵੇ ਸੋ ਕਰੇ ਹਰ ਕਰੇ ਸੋ ਹੋਗੀ। ਹਰ ਗੁਰਮੁਖ ਨਾਮ ਧਿਆਈਏ ਨ ਜਾਏ ਵਜੋਗੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਆਪ ਖਾਇਦਾ, ਗੁਰ ਸ਼ਬਦੀ ਸਰਸੋਇ। ਵਾਹ ਵਾਹ ਸਿਫਤ ਸਲਾਹਿ, ਗੁਰਮੁਖ ਬੂਝੇ ਕੋਇ। ਵਾਹ ਵਾਹ ਬਾਣੀ ਸੱਚ ਹੈ, ਸੱਚ ਮਲਾਵਾ ਹੋਇ। ਨਾਨਕ ਵਾਹ ਵਾਹ ਕਰਦਿਆਂ ਬ੍ਰਹਮ ਪਾਇਆ, ਕਰਮ ਪ੍ਰਾਪਤ ਹੋਏ। ਮਹੱਲਾ ਤੀਜਾ। ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ, ਪੂਰੇ ਸ਼ਬਦ ਪ੍ਰਭ ਮਿਲਿਆ ਆਈ। ਬੜ ਭਾਗੀਆਂ ਵਾਹ ਵਾਹ ਮੋਹ ਕਢਾਈ। ਵਾਹ ਵਾਹ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਵਾਹ ਵਾਹ ਕਰਮ ਪ੍ਰਾਪਤ ਹੋਵੇ, ਨਾਨਕ ਦਰ ਸੱਚੇ ਸੋਭਾ ਪਾਈ। ਪੌੜੀ। ਬਜਰ ਕਪਾੜ ਕਯਾਂਗੜ ਭੀਤਰ ਕੂੜ ਕੁਸਤ ਬਿਮਾਨੀ। ਭਰਮ ਭੂਲੇ ਨਦਰ ਨ ਆਵਨੀ ਮਨਮੁਖੀ ਅੰਧ ਗਿਆਨ। ਪਾਏ ਕਿਤੇ ਨਾ ਲੱਭਣੀ ਕਰ ਭੇਖ ਥਕੀ ਭੇਖਵਾਨ। ਗੁਰ ਸ਼ਬਦੀ ਖੋਲਾਈ ਅੰਨ ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਕਰਦਿਆਂ ਰਹਿਣ ਸੁਖ ਵਿਹਾਏ, ਵਾਹ ਵਾਹ ਕਰਦਿਆਂ ਸਦਾ ਆਨੰਦ ਹੋਵੇ ਮੇਰੀ ਮਾਈ। ਵਾਹ ਵਾਹ ਕਰਦਿਆਂ ਹਰ ਸਿਉ ਲਿਵ ਲਾਇ। ਵਾਹ ਵਾਹ ਕਰਮੀ ਬੋਲੇ ਬੁਲਾਏ। ਵਾਹ ਵਾਹ ਕਰਦਿਆਂ ਸੋਭਾ ਪਾਏ। ਨਾਨਕ ਵਾਹ ਵਾਹ ਸੰਤ ਰਜਾਏ। ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ ਗੁਰਮੁਖ ਲੰਦੀ ਭਾਲ। ਵਾਹ ਵਾਹ ਸ਼ਬਦ ਉਚਰੇ ਵਾਹ ਵਾਹ ਹਿਰਦੇ ਨਾਲ। ਵਾਹ ਵਾਹ ਕਰਦਿਆਂ ਹਰ ਪਾਇਆ ਸਹਿਜੇ ਗੁਰਮੁਖ ਭਾਲ। ਸੇ ਵਡ ਭਾਗੀ ਨਾਨਕਾ ਹਰ ਹਰ ਹਿਰਦੇ ਸਮਾਲ। ਪੌੜੀ। ਏ ਮਨਾ ਅਤ ਲੋਭੀਆ ਨਿਤ ਲੋਭੇ ਰਾਤਾ। ਮਾਇਆ ਮਨਸਾ ਮੋਹਣੀ ਦੈ ਦਿਸ ਫਰਾਤਾ। ਅੱਗੇ ਨਾਉ ਜਾਤ ਨਾ ਜਾਇਸੀ ਗੁਰਮੁਖ ਦੁਖ ਖਾਤਾ। ਰਸਨਾ ਹਰ ਰਸਨਾ ਚਖਿਓ ਫੀਕਾ ਬੋਲਾਤਾ। ਜਿਨ ਗੁਰਮੁਖੀ ਅੰਮ੍ਰਿਤ ਚਾਖਿਆ ਸੇ ਜਨ ਤ੍ਰਿਪਤਾਤਾ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੂੰ ਆਖੀਏ ਜੇ ਸੱਚਾ ਗਹਿਰ ਗੰਭੀਰ। ਵਾਹ ਵਾਹ ਤਿਸਨੂੰ ਆਖੀਏ ਜੇ ਗੁਣ ਦਾਤਾ ਮਤ ਧੀਰ। ਵਾਹ ਵਾਹ ਤਿਸਨੂੰ ਆਖੀਏ ਜੇ ਸਾਹਮਣੇ ਰਿਆ ਸਮਾਏ। ਵਾਹ ਵਾਹ ਤਿਸਨੂੰ ਆਖੀਏ ਜੇ ਦਿੰਦਾ ਰੀਖ ਸੰਬਾਹੇ। ਨਾਨਕ ਵਾਹ ਵਾਹ ਇੱਕੋ ਕਰ ਸਲਾਹੀਏ ਜੇ ਸਤਿਗੁਰ ਦਿਆ ਦਿਖਾਏ। ਮਹੱਲਾ ਤੀਜਾ। ਵਾਹ ਵਾਹ ਗੁਰਮੁਖ ਸਦਾ ਕਰੇ ਮਨਮੁਖ ਮਰੇ ਬਿਖ ਖਾਏ। ਉਹਨਾਂ ਵਾਹ ਵਾਹ ਨਾ ਪਾਵਈ ਦੁਖੇ ਦੁਖ ਵਿਹਾਏ। ਗੁਰਮੁਖੀ ਅੰਮ੍ਰਿਤ ਪੀਵਨਾ ਵਾਹ ਵਾਹ ਕਰੇ ਲਿਵ ਲਾਇ। ਨਾਨਕ ਵਾਹ ਵਾਹ ਕਰੇ ਸੇ ਜਨ ਨਿਰਮਲੇ ਤੇਰੇ ਭਵਨ ਸੁਝੀ ਪਾਏ। ਪੌੜੀ। ਹਰ ਕੇ ਭਾਣੇ ਗੁਰ ਮਿਲੇ ਸੇਵਾ ਭਗਤ ਮਨੀਜੈ। ਹਰ ਕੇ ਭਾਣੇ ਹਰ ਗੁਣ ਵਸੇ ਸਹਿਜੇ ਰਸ ਪੀਜੈ। ਹਰ ਕੇ ਭਾਣੇ ਸੁਖ ਪਾਈਏ ਹਰ ਲਾਹਾ ਨਿਤ ਲੀਜੈ। ਹਰ ਕੇ ਤਖਤ ਬਹਾਲੀਏ ਨੇ ਘਰ ਸਦਾ ਵਸੀਜੈ। ਹਰ ਕਾ ਭਾਣਾ ਤਿਨੀ ਮੰਨਿਆ ਜਿਨ ਗੁਰੂ ਮਲੀਜੈ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰੇ ਜਿਨ ਕੋ ਆਪੇ ਦੇ ਬੁਝਾਇ। ਵਾਹ ਵਾਹ ਕਰਦਿਆਂ ਮਨ ਨਿਰਮਲ ਹੋਵੇ ਹਉਮੈ ਵਿੱਚੋਂ ਜਾਇ। ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਇ। ਵਾਹ ਵਾਹ ਕਰੇ ਸੇ ਜਨ ਸੁਣੀ, ਹਰ ਤਿਨ ਕੇ ਸੰਗ ਮਿਲਾਇ। ਵਾਹ ਵਾਹ ਹਿਰਦੇ ਉਚਰਨਾ, ਮੁਖੋ ਵੀ ਵਾਹ ਵਾਹ ਕਰਿਓ। ਨਾਨਕ ਵਾਹ ਵਾਹ ਜੋ ਕਰੇ, ਹਉ ਤਨ ਮਨ ਤਿਨ ਕੋ ਦੇਉ। ਮਹੱਲਾ ਤੀਜਾ। ਵਾਹ ਵਾਹ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੇ ਜਾਉ। ਵਾਹ ਵਾਹ ਗੁਣੀ ਨਿਧਾਨ ਹੈ, ਜਿਸ ਨੂੰ ਦੇ ਸੁਖ। ਵਾਹ ਵਾਹ ਜਲ ਥਲ ਭਰਪੂਰ ਹੈ, ਗੁਰਮੁਖ ਪਾਇਆ ਜਾਇ। ਵਾਹ ਵਾਹ ਗੁਰ ਸਿੱਖ ਨਿਤ ਸਭ ਕਰੋ, ਗੁਰ ਪੂਰੇ ਵਾਹ ਵਾਹ ਭਾਵੇ। ਨਾਨਕ ਵਾਹ ਵਾਹ ਜੋ ਮਨ ਚਿੰਤ ਕਰੇ, ਤੇ ਜਮ ਕੰਕਰ ਨੇੜ ਨ ਆਵੈ। ਪੌੜੀ। ਹਰ ਜੀਉ ਸੱਚਾ ਸੱਚ ਹੈ, ਸੱਚੀ ਗੁਰਬਾਣੀ। ਸਤਿਗੁਰ ਤੇ ਸੱਚ ਪਛਾਣੀਏ, ਸੱਚ ਸਹਿ ਸੁਨਾਣੀ। ਅੰਧਨ ਜਾਗਤ ਨਾ ਰਹੇ, ਜਾਗਤ ਰੈਨ ਵਿਹਾਣੀ। ਗੁਰਮਤਿ ਹਰ ਰਸ ਚਾਖਿਆ, ਸੇ ਪੁੰਨ ਪਰਨੀ। ਬਿਨ ਗੁਰ ਕਨੇ ਨ ਪਾਇਓ, ਪਚਮੁਏ ਇਆਨੀ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤੇ ਜੇਵਡੇ ਅਵਰ ਨ ਕੋਇ। ਵਾਹ ਵਾਹ ਅਗਮ ਅਥਾਹ ਹੈ, ਵਾਹ ਵਾਹ ਸੱਚਾ ਸੋਇ। ਵਾਹ ਵਾਹ ਬੇਪਰਵਾਹ ਹੈ, ਵਾਹ ਵਾਹ ਕਰੇ ਸੋਇ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਇ। ਵਾਹ ਵਾਹ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹ ਵਾਹ ਗੁਰਮੁਖ ਪਾਈਐ, ਅੰਤਣ ਨਾਮ ਲਏ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸੰਤ ਨ ਆਵੀ, ਦੂਜੀ ਨਾਹੀ ਜਾਏ। ਜੇ ਬੋ ਤੇਰਾ ਲੋਚੀਏ, ਬਿਨ ਕਰਮੇ ਨਾ ਪਾਇਆ ਜਾਇ। ਜਿਨ ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖੁਆਇ। ਜੰਮਣ ਮਰਨ ਚੁਕੈ, ਹਉਮੈ ਵਿੱਚ ਦੁਖ ਪਾਇ। ਜਿਨਾ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਤਿਨ ਜਮ ਕੀ ਤਲਬ ਨ ਹੋਵਈ, ਨਾ ਹੋਏ ਦੁਖ ਸਹਾਈ। ਨਾਨਕ ਗੁਰਮੁਖਿ ਉਬਰੇ, ਸੱਚੇ ਸ਼ਬਦ ਸਮਾਹੇ। ਪੌੜੀ। ਢਾਡੀ ਤਿਸਨੂੰ ਆਖੀਏ, ਜੇ ਖਸਮੇ ਧਰੇ ਪਿਆਰ। ਦਰ ਖੜਾ ਸੇਵਾ ਕੇ ਨਾਹਿ ਪਿਆਰ। ਢਾਡੀ ਕੀ।
ਹਰ ਜਪ ਹਰ ਨਿਸਤਾਰ। ਸ਼ਲੋਕ ਮਹੱਲਾ ਤੀਜਾ। ਗੂਜਰੀ ਜਾ ਗਵਾਰ ਜਾਂ ਸੋ ਪਾਏ ਅਬ, ਗੁਰ ਕੇ ਸ਼ਬਦ ਵਿਚਾਰ ਅੰਦਰ ਹਰ ਜਪ ਜਪਣ। ਜਿਸ ਸਤਿਗੁਰ ਮਿਲੇ ਤਿਸ ਭਉ ਪਵੇ ਸਾ ਕੁਲਵੰਤੀ ਨਾ। ਸਾ ਹੁਕਮ ਪਛਾਣੇ ਕੰਤ ਮਲ ਕੱਟੀਏ ਨਿਰਮਣੀ ਗਹੀਰ। ਭੈ ਵਿੱਚ ਵੈਸੇ ਭੈ ਰਹੇ, ਭੈ ਵਿੱਚ ਕਮਾਵੇ ਕਾਰ। ਐਥੇ ਸੁਖ ਵਡਿਆਈਆਂ ਦਰਗਹਿ ਮੋਖ ਦੁਆਰ। ਭੈ ਤੇ ਕੋ ਪਾਈਐ ਮਿਲ ਜੋਤੀ ਜੋਤ ਅਪਾਰ। ਨਾਨਕ ਖਸਮੇ ਭਾਵੇ ਸਾ ਭਲੀ, ਜਿਸ ਨੂੰ ਆਪੇ ਬਖਸ਼ੇ ਕਰਤਾਰ। ਮਹੱਲਾ ਤੀਜਾ। ਸਦਾ ਸਦਾ ਸਲਾਹੀਐ ਸੱਚੇ ਸਿਉ ਬਲ ਜਾਉ। ਨਾਨਕ ਏਕ ਛੋੜ ਦੂਜੇ ਲਗੇ ਸਾਚੇ ਵਾਜਲ ਜਾਉ। ਪੌੜੀ। ਅੰਸਾ ਉਤਾਰਿਓ ਪਾਏ ਅਨੁਭਉ ਦੂਜਾ ਕੀਆ। ਜਿਉ ਰਾਜੇ ਰਾਜ ਕਮਾਵਦੇ ਦੁਖ ਸੁਖ ਭੀਆ। ਈਸ਼ਰ ਬ੍ਰਹਮਾ ਸੇਵਦੇ ਅੰਤ ਨੀਨ ਲਹੀਆ। ਨਿਰਭਉ ਨਿਰੰਕਾਰ ਲਖ ਹੈ ਗੁਰਮੁਖ ਪ੍ਰਗਟਈਆ। ਤਿਤ ਸੋਗ ਵਿਜੋਗ ਨ ਵਿਆਪੈ ਅਥਿਰ ਜਗਤੀਆ। ਸ਼ਲੋਕ ਮਹੱਲਾ ਤੀਜਾ। ਇਹ ਸਭ ਕੁਛ ਆਵਣ ਜਾਣ ਹੈ, ਜੇਤਾ ਹੈ ਆਕਾਰ। ਜਿਨੇ ਲੇਖਾ ਲਿਖਿਆ ਸੋ ਹੋਆ ਪਰਵਾਨ। ਨਾਨਕ ਜੇ ਕੋ ਆਪ ਗਣਾਈਂਦਾ ਸੋ ਮੂਰਖ ਗਾਵਾਰ। ਮਹੱਲਾ ਤੀਜਾ। ਮਨ ਕੁੰਚਰ ਪੀਰਕ ਗੁਰ ਗਿਆਨ ਕੁੰਡਾ ਜੈ ਖਿੱਚੇ ਤੇ ਜਾਇ। ਨਾਨਕ ਹਸਤੀ ਮੁੰਡੇ ਵਾਰਾ ਫਿਰ ਫਿਰੇ ਉਜੜ ਪਾਏ। ਪੌਰ। ਤਿਸ ਆਗੇ ਅਰਦਾਸ ਜਿਨਿ ਪਾਇਆ, ਸਤਿਗੁਰ ਆਪਣਾ ਸੇਵ ਸਫਲ ਪਾਇਆ। ਅੰਮ੍ਰਿਤ ਹਰਿ ਕਾ ਨਾਮ ਸਦਾ ਧਿਆਇਆ, ਸੰਤ ਜਨਾਂ ਕੇ ਸੰਗ ਦੁਖ ਮਿਟਾਇਆ। ਨਾਨਕ ਭਏ ਚਿੰਤਾਰ ਤਨ ਨੇਹ ਚਲਾਇਆ। ਸ਼ਲੋਕ ਮਹੱਲਾ ਤੀਜਾ। ਖੇਤ ਮਿਆਲਾਂ ਉੱਚੀਆਂ ਕਰ ਉੱਚਾ ਨਿਰਣਾਉ। ਮਹਿਲ ਭਗਤੀ ਕਰ ਸਰੇ ਸੱਜਣ ਪੌਣਿਆ। ਬਰਸਨਾ ਤਾਂ ਬਰਸ ਕਣਾ ਬੋੜ ਬਰਸੇ ਕਾਹੇ। ਨਾਨਕ ਤਿਨ ਬਲਿਹਾਰਣੀ ਜਿਨ ਗੁਰਮੁਖ ਪਾਇਆ ਮਨ ਮਾਹੇ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵਦਾ ਸੱਜਣ ਸੋ ਜੇ ਰਾਸ।
ਨਾਨਕ ਗੁਰਮੁਖ ਜਾਣੀਏ, ਜਾਂ ਕੋ ਆਪ ਕਰੇ ਪ੍ਰਗਾਸ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਜੀ ਜੰਤ ਸਭ ਤੇਰਿਆਂ, ਤੂੰ ਰਹਿ ਸਮਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ। ਚਿੰਤਾ ਛੱਡ ਚਿੰਤ ਰਹੋ ਨਾਨਕ ਲਗ ਪਾਈ। ਸ਼ਲੋਕ ਮਹੱਲਾ ਤੀਜਾ। ਆਸਾ ਕਰਤਾ ਜਗ ਮੁਆ, ਆਸਾ ਮਰੈ ਨ ਜਾਏ। ਨਾਨਕ ਆਸਾ ਪੂਰੀਆਂ, ਸੱਚੇ ਸਿਉ ਚਿਤ ਲਾਏ। ਮਹੱਲਾ ਤੀਜਾ। ਆਸਾ ਮਨਸਾ ਮਰ ਜਾਏ ਸੀ, ਜਿਨ ਕੀਤੀ ਸੋ ਲੈ ਜਾਏ। ਨਾਨਕ ਨਿਹਚਲ ਕੋ ਨਹੀਂ, ਬਾਝੋਂ ਹਰ ਕੇ ਨਾਹਿ। ਪੌੜੀ। ਆਪੇ ਜਗਤ ਉਪਾਇ ਕਰ ਪੂਰਾ ਥਾਟ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਹੀ ਹਰ ਹਾਟ। ਆਪੇ ਸਾਗਰ ਆਪੇ ਬੋਹਿਥਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦਸੇ ਘਾਟ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕਾਟ। ਆਪੇ ਸਾਗਰ ਆਪੇ ਬੋਹਿਥਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦਸੇ ਘਾਟ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਵਿਖ ਕਾਟ।